ਤੁਹਾਨੂੰ ਦੋਨੋਂ ਪਾਸੇ ਸੜਕਾਂ ਦੀ ਇੰਨੀ ਸਾਫ ਸਫਾਈ ਦਿਖਾਈ ਦੇਗੀ ਕਿ ਕਿਧਰੇ ਲਿਫਾਫੇ, ਕਿਧਰੇ ਕਚਰਾ, ਕਿਧਰੇ ਕੁਝ, ਸਾਰਾ ਕੁਝ ਉਸੇ ਤਰ੍ਹਾਂ ਐਨ ਵਧੀਆ ਸੰਜੋਇਆ ਹੋਇਆ ਦਿਖਾਈ ਦੇਗਾ। ਐਡੀ ਸਾਫ ਸਫਾਈ ਇੱਥੇ ਦਿਖਾਈ ਦੇਗੀ ਕਿ ਰਹੇ ਰੱਬ ਦਾ ਨਾਮ। ਜਦੋਂ ਤ੍ਰਿਪੜੀ ਚ ਐਂਟਰ ਹੁੰਦੇ ਆ, ਐਂਟਰ ਹੁੰਦੇ ਸਾਰ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਸੜਕਾਂ ਦੇ ਦੋਨੋਂ ਖੁੰਝਿਆਂ 'ਚ ਕਿਸ ਤਰ੍ਹਾਂ ਲਿਫਾਫੇ, ਕੂੜਾ, ਗੰਦਗੀ ਪਈ ਹੈ। ਕੂੜੇ ਦਾ ਡੰਪ ਬਣਿਆ ਪਿਆ ਸੜਕਾਂ ਦੇ ਆਲੇ ਦੁਆਲੇ। ਸੋ ਇੱਦਾਂ ਦੀ ਜਿਹੜੀ ਹੈਗੀ ਹੈ ਐਮਐਲਏ ਦਿਹਾਤੀ ਡਾਕਟਰ ਬਲਬੀਰ ਸਿੰਘ, ਪੰਜਾਬ ਸਿਹਤ ਮੰਤਰੀ ਦੇ ਇਲਾਕੇ ਦੇ ਕੁਝ ਤਸਵੀਰਾਂ ਨੇ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਉਹਨਾਂ ਤੇ ਗੱਲਬਾਤ ਕਰਦੇ ਹਾਂ ਆਪਾਂ ਕਿ ਹੁਣ ਡਾਕਟਰ ਸਾਹਿਬ ਵੱਲੋਂ ਜਿਹੜੇ ਦਿੱਤੇ ਗਏ ਦਿਸ਼ਾ ਨਿਰਦੇਸ਼ ਹੈਗੇ ਨੇ, ਸਖਤ ਨਿਰਦੇਸ਼ ਹੈਗੇ ਨੇ, ਉਹਦੇ ਉੱਪਰ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਡਾ ਨਗਰ ਨਿਗਮ, ਪੰਚਾਇਤਾਂ ਦੇ, ਖਾਸ ਕਰਕੇ ਪਿੰਡਾਂ ਦੀ ਗੱਲ ਹੋਈ ਹੈ, ਪਿੰਡਾਂ ਦੇ ਵਿੱਚ ਕਿੰਨਾ ਕੁ ਸੁਧਾਰ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਸੇ ਵੀ ਪਿੰਡ 'ਚ ਐਂਟਰ ਹੋਣ ਤੋਂ ਪਹਿਲਾਂ ਮੋੜ ਤੇ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਅਜਿਹਾ ਦਿਖ ਜਾਂਦਾ ਜਿਹਨੂੰ ਦੇਖ ਕੇ ਲੱਗਦਾ ਕਿ ਇੱਥੇ ਕੰਮ ਹੋਣਾ ਚਾਹੀਦਾ ਹੈ। ਤੇ ਇਸ 'ਚ ਜਿੱਥੇ ਗੱਲ ਕੀਤੀ ਜਾਵੇਗੀ ਸੜਕਾਂ ਦੀਆਂ, ਲਾਈਟਾਂ ਦੀਆਂ, ਉਹ ਤਾਂ ਭਾਈ ਕਦੀ ਕਦੀ ਇੰਨੀ ਮਿਹਰਬਾਨੀ ਹੁੰਦੀ ਕਿ ਦਿਨ 'ਚ ਜਗਦੀਆਂ ਹੁੰਦੀਆਂ ਨੇ, ਕਈ ਵਾਰੀ ਰਾਤ ਨੂੰ ਦੇਖਣ ਨੂੰ ਨਹੀਂ ਮਿਲਦੀਆਂ। ਸੋ ਕੰਮ ਤਾਂ ਡਾਕਟਰ ਸਾਹਿਬ ਤੁਸੀਂ ਸਹੀ ਫੜੇ ਨੇ, ਇਹ ਕਰਨ ਵਾਲੇ ਨੇ, ਜੇ ਹੋ ਜਾਣ ਤਾਂ ਵਧੀਆ, ਲੋਕਾਂ ਦੀ ਸੁਵਿਧਾ ਵਾਸਤੇ ਇਹ ਕੰਮ ਕਰਨੇ ਬੇਹੱਦ ਜ਼ਰੂਰੀ ਨੇ, ਕਿਉਂਕਿ ਹੁਣ ਆਪਣੀ ਸਰਕਾਰ ਦੇ ਕੀਤੇ ਹੋਏ ਕੰਮ ਵੀ ਤਾਂ ਦਿਖਾਣੇ ਆ ਆਪਾਂ ਕੀਤੇ ਹੈ। ਸਮਾਂ ਚਾਹੇ ਹੁਣ, ਫੇਰ ਉਹੀ ਗੱਲ ਦੁਹਰਾ ਦਿੱਤੀ ਜਾਂਦੀ ਹੈ ਕਿ ਸਮਾਂ ਚਾਹੇ ਹੁਣ ਥੋੜ੍ਹਾ ਰਹਿ ਗਿਆ, ਪਰ ਕੰਮ ਜਿਹੜੇ ਨੇ ਉਹ ਵੀ ਬਹੁਤ ਨੇ। ਇਹ ਨਿਬੇੜਨੇ ਨੇ ਤਾਂ ਹੀ ਫਿਰ ਲੋਕ ਕਹਿਣਗੇ ਕਿ ਹਾਂ, ਸਾਡੇ ਐਮਐਲਏ, ਸਾਡੇ ਸਿਹਤ ਮੰਤਰੀ ਨੇ ਸਾਡੀ ਸਿਹਤ ਦਾ ਬੜਾ ਧਿਆਨ ਰੱਖਿਆ ਹੈ। ਤੁਸੀਂ ਕਹਿੰਦੇ ਕਿ ਮੱਛਰ ਨਾ ਹੋ ਜਾਵੇ, ਕਿਤੇ ਖੜ੍ਹਾ ਪਾਣੀ ਨਾ ਹੋਵੇ, ਸੀਚੇਵਾਲ ਮਾਡਲ ਜਿਹੜਾ ਅਪਲਾਈ ਹੋਣਾ ਚਾਹੀਦਾ ਹੈਗਾ ਪਹਿਲ ਦੇ ਆਧਾਰ ਤੇ, ਥੱਪੜ ਮਾਡਲ ਜਿਹੜਾ ਪਹਿਲ ਦੇ ਆਧਾਰ ਤੇ ਅਪਲਾਈ ਹੋਣਾ ਚਾਹੀਦਾ ਹੈ। ਸੋ ਉਮੀਦ ਹੈ ਕਿ ਇਹਨਾਂ ਕੰਮਾਂ ਦੇ ਉੱਪਰ ਅਧਿਕਾਰੀ ਵੀ ਖਰੇ ਉਤਰਨਗੇ ਤੇ ਲੋਕ ਵੀ ਤੁਹਾਡੇ ਨਾਲ ਆ ਖੜੇ ਹੋਣਗੇ। ਹਾਂ, ਡਾਕਟਰ ਸਾਹਿਬ ਨੇ ਪਿੰਡਾਂ ਦੇ ਲੋਕਾਂ ਕੋਲੋਂ ਸੁਝਾਅ ਵੀ ਮੰਗੇ ਨੇ। ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਤਾਂ ਤੁਸੀਂ ਡਾਕਟਰ ਸਾਹਿਬ ਵਾਸਤੇ ਭੇਜ ਸਕਦੇ ਹੋ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਚੀਜ਼ਾਂ ਉੱਪਰ ਨਿਯੰਤਰਣ ਕਰ ਸਕਦੇ ਹਾਂ ਕਿ ਸੜਕਾਂ ਜਿਹੜੀਆਂ ਹੈਗੀਆਂ ਨੇ ਵਧੀਆ ਰਹਿ ਸਕਣ, ਸਾਡੇ ਇਲਾਕੇ 'ਚ ਜਿਹੜੀ ਹੈ ਰੁਸ਼ਨਾਈ ਰਵੇ, ਸਾਡੇ ਇਲਾਕੇ ਦਾ ਜਿਹੜਾ ਛੱਪੜ ਹੈ ਉਹ ਸਾਫ਼ ਸੁਥਰਾ ਰਵੇ, ਗੰਦਾ ਪਾਣੀ ਖੜ੍ਹਾ ਨਾ ਹੋਵੇ, ਗੰਦਗੀ ਨਾ ਹੋਵੇ, ਤਾਂ ਤੁਸੀਂ ਵੀ ਸੁਝਾਅ ਦੇ ਸਕਦੇ ਹੋ। ਸੋ ਇਹ ਮੀਟਿੰਗ ਦੇ ਵਿੱਚ ਸਖਤ ਨਿਰਦੇਸ਼ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਤੇ ਜਿਹੜੇ ਪੰਚਾਇਤੀ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਨੂੰ। ਹੁਣ ਦੇਖਦੇ ਹਾਂ ਇਸ ਦੇ ਉੱਪਰ ਕਿੰਨਾ ਕੁ ਅਮਲ ਹੁੰਦਾ ਜਾਂ ਕਿ ਇੱਕ ਮੀਟਿੰਗ ਮੀਟਿੰਗ ਹੋ ਨਿਬੜਦੀ ਹੈ।